ਕਰੇ ਕਰਾਵੇ ਆਪੇ ਆਪ, ਮਾਨਸ ਦੇਹ ਕਛੂ ਨਾ ਹਾਥ। ਮਹਾਰਾਜ ਸੱਚੇ ਪਾਤਸ਼ਾਹ, ਆ ਜੋ ਇਹ ਹੜ੍ਹ ਦਾ ਪ੍ਰਕੋਪ ਆਇਆ, ਸੱਚਾ ਪਾਤਸ਼ਾਹ ਹੁਣ ਹਿੰਮਤ ਬਖਸ਼ ਇਹਨਾਂ ਨੂੰ। ਇਹ ਜ਼ਿਮੀਂਦਾਰਾਂ ਦਾ ਬਹੁਤ ਮਾੜੀ ਹਾਲਾਤ ਹੋਈ ਆ। ਵੇਖੋ ਜੀ, ਇਹ ਮੱਲਾਂਵਾਲਾ ਫਿਰੋਜ਼ਪੁਰ ਏਰੀਆ, ਇੰਨਾ ਇੰਨਾ ਪਾਣੀ ਅਜੇ ਵੀ ਖੜ੍ਹਾ। ਵੇਖੋ, ਆ ਝੋਨੇ ਥੱਲੇ ਨੱਪੇ ਪਏ, ਉੱਤੇ ਰੇਤਾ ਚੜ੍ਹ ਗਈ ਆ। ਕਰੂ ਕੀ ਜ਼ਿਮੀਂਦਾਰ? ਬੜਾ ਔਖਾ, ਇਹ ਤੇ ਭਾਣਾ ਹੀ ਆ ਤੇਰਾ ਸੱਚੇ ਪਾਤਸ਼ਾਹ। ਜੋ ਪੰਜਾਬ ਤੇ ਮਾੜਾ ਸਮਾਂ ਆਇਆ, ਮਹਾਰਾਜ ਮਾਫ ਕਰੋ, ਚੜ੍ਹਦੀ ਕਲਾ ਬਖਸ਼ੋ ਇਹਨਾਂ ਨੂੰ, ਬਲ ਬਖਸ਼ੋ ਤੇ ਕੌਮ ਨੂੰ ਇਕੱਠੇ ਹੋਣ ਦਾ ਬਲ ਬਖਸ਼ੋ, ਇੱਕ ਮੁੱਠ ਹੋ ਕੇ ਤੇ ਇੱਕ ਦੂਜੇ ਭੈਣ ਭਰਾ ਦੀ ਬਾਂਹ ਫੜ ਰਹੇ ਆ ਸਾਰੇ ਜਾਣੇ ਇਕੱਠੇ ਹੋ ਕੇ ਫੜ ਕੇ ਫਿਰ ਆਪਾਂ ਤਗੜੇ ਕਰੀਏ ਭੈਣ ਭਰਾ ਆਪਣਿਆਂ ਨੂੰ। ਬਹੁਤ ਜ਼ਿਆਦੇ ਨੁਕਸਾਨ ਹੋਏ ਆ। ਵੇਖੋ ਰੇਤਾ ਚੜ੍ਹੀ, ਕੋਈ ਵੱਟ ਬੰਨਾ ਨਹੀਂ ਦਿਖਦਾ, ਵੀਰ ਵਿਚਾਰੇ ਵੇਖ ਰਹੇ ਆਣ ਕੇ। ਬਹੁਤ ਵੱਡਾ ਨੁਕਸਾਨ ਹੋਇਆ ਇਹ ਬਹੁਤ ਜ਼ਿਆਦਾ ਪਾਣੀ ਦਾ। ਖਿਜਰ ਖੁਆਹ ਬਹੁਤ ਨਾਰਾਜ਼ ਹੋ ਗਿਆ। ਮਹਾਰਾਜ ਸੱਚੇ ਪਾਤਸ਼ਾਹ ਭਲਾ ਕਰੋ, ਭਲਾ ਕਰੋ।